ਮੈਂ ਵੀ ਸਾਰਾ ਕੁਝ ਦੱਸਦਾ ਵੀਰੇ।
ਸਾਰਾ ਕੁਝ ਦੱਸ, ਸਾਰਾ ਕੁਝ ਦੱਸ।
ਦਾਦਾ ਮੇਰਾ ਹੌਸਲਾ ਲਗਾਉਂਦਾ।
ਆ ਲੈ ਬਦਮਾਸ਼ ਫੁੱਦੀ ਦਾ। ਉਹ ਸੰਦ ਲੱਭ ਗਿਆ। ਭਾਈ, ਫੋਨ ਦੇ ਦੋ ਯਾਰ। ਮੇਰੀ ਗੱਲ ਸੁਣੋ, ਸੰਦ ਲੱਭ ਗਿਆ। ਕੋਈ ਨਹੀਂ, ਕੋਈ ਨਹੀਂ।
ਦੋਸਤੋ, ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਸ ਲੜਕੇ ਦਾ ਨਾਮ ਹੈ Mehak Pandori। ਇਸ ਦੀ ਸਰਵਿਸ ਕਿਉਂ ਹੋ ਰਹੀ ਹੈ ਤੇ ਕਿਹਨਾਂ ਨੇ ਇਸ ਦੀ ਸਰਵਿਸ ਕੀਤੀ, ਇਸ ਬਾਰੇ ਅਸੀਂ ਤੁਹਾਨੂੰ ਸਾਰੀ ਸਟੋਰੀ ਇਸ ਵੀਡੀਓ ਵਿੱਚ ਦੱਸਾਂਗੇ। ਸੋ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਹੁਣ ਅੱਗੇ ਅਸੀਂ ਤੁਹਾਨੂੰ ਉਹ ਵੀਡੀਓ ਦਿਖਾਉਣੇ ਹਾਂ ਜਿਸ ਤੋਂ ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ।
ਫੁੱਦੀ ਦੇ, ਆ ਜਾ, ਘਰੇ ਹੀ ਆ ਮੈਂ, ਕਟਾ ਲਾ ਵੀਡੀਓ, ਘਰੇ ਬੈਠਾ ਕੱਲਾ। ਇਹ ਕਟਾਉਣੀ ਉਹ ਵੀਡੀਓ ਪਿਓ ਦਾ ਤੇ ਅੱਜ ਰਾਤ ਸਾਰੀ।
ਵੀਡੀਓ ਵਿੱਚ ਦੋਸਤੋ ਤੁਸੀਂ ਸੁਣ ਹੀ ਲਿਆ, ਜਿਸ ਵਿੱਚ ਇੱਕ ਵੀਡੀਓ ਡਿਲੀਟ ਨੂੰ ਲੈ ਕੇ ਇਹਨਾਂ ਦੋਨਾਂ ਧਿਰਾਂ ਵਿਚਕਾਰ ਰੌਲਾ ਵੱਧ ਗਿਆ। Mehak Pandori Jass Dhaliwal ਨੂੰ ਕਹਿ ਰਿਹਾ ਹੈ ਫੋਨ ਕਾਲ ਤੇ, ਜੇ ਪੁੱਤ ਤੇਰੇ ਵਿੱਚ ਇੰਨੀ ਜ਼ਿਆਦਾ ਹਿੰਮਤ ਹੈ ਤਾਂ ਆ ਮੇਰੇ ਪਿੰਡ ਤੇ ਵੀਡੀਓ ਡਿਲੀਟ ਕਰਕੇ ਵਿਖਾ। ਫਿਰ ਕੀ ਸੀ ਦੋਸਤੋ, ਇਹਨਾਂ ਦੋਨਾਂ ਧਿਰਾਂ ਵਿਚਕਾਰ ਰੌਲਾ ਕਾਫੀ ਜ਼ਿਆਦਾ ਵੱਧ ਜਾਂਦਾ ਹੈ ਤੇ ਫਿਰ ਲੜਾਈ ਲਈ ਟਾਈਮ ਬੰਨ੍ਹ ਲਿਆ ਜਾਂਦਾ ਹੈ। ਫਿਰ Mehak Pandori Tarn Taran ਆਪਣੀ ਵੀਡੀਓ ਪਾ ਕੇ Jass Dhaliwal ਨੂੰ ਕਹਿੰਦਾ ਏ, ਮੇਰੇ ਨਾਲ ਟਾਈਮ ਪਾ ਕੇ ਪੁੱਤ, ਤੂੰ ਆਪ ਆਇਆ ਨਹੀਂ, ਮੈਂ ਤੇਰੀ ਉਡੀਕ ਕਰਦਾ ਰਿਹਾ। ਉਹ ਵੀਡੀਓ ਦੇਖੋ ਤੁਸੀਂ ਅੱਗੇ ਹੁਣ।
ਦੇ ਖਿਲਾਫ ਪੰਡੋਰੀ ਬੋਲਦਾ, ਉਹਦੀਆਂ ਨੱਕ ਨਾਲ ਨਿਕਲਦੀਆਂ ਲੀਕਾਂ। ਵੱਡੇ ਬਦਮਾਸ਼ ਆਏ ਨਹੀਂ ਸਾਲੇ, ਮੈਂ ਬੈਠਾ ਤਰਨ ਤਾਰਨ ਉਡੀਕਾਂ। ਲੱਗੀ ਸਮਝ?
ਵੀਡੀਓ ਵਿੱਚ ਦੋਸਤੋ ਤੁਸੀਂ ਦੇਖ ਹੀ ਲਿਆ ਕਿਵੇਂ Mehak Pandori Jass Dhaliwal ਨੂੰ ਲਲਕਾਰ ਰਿਹਾ ਕਿ ਮੇਰੇ ਨਾਲ ਟਾਈਮ ਪਾ ਕੇ ਪੁੱਤ, ਤੁਸੀਂ ਆਪ ਆਏ ਨਹੀਂ। ਫਿਰ ਕੀ ਸੀ ਦੋਸਤੋ, Jass Dhaliwal ਆਪਣੇ ਦੋਸਤਾਂ ਨਾਲ ਮਿਲ ਕੇ Mehak Pandori ਤੇ ਉਸ ਦੇ ਨਾਲ ਜੋ ਦੋਸਤ ਸੀ ਉਹਨਾਂ ਨੂੰ ਚੱਕ ਕੇ ਰੂਮ ਵਿੱਚ ਲੈ ਜਾਂਦੇ ਤੇ ਫਿਰ ਫੁੱਲ ਇਹਨਾਂ ਦੀ ਛਿੱਤਰ ਪਰੇਡ ਕਰਦੇ ਹਨ, ਜਿਸ ਦੀ ਵੀਡੀਓ ਤੁਸੀਂ ਦੇਖ ਰਹੇ ਹੋ। ਇਸ ਵੀਡੀਓ ਵਿੱਚ Mehak Pandori Jass Dhaliwal ਕੋਲੋਂ ਮਾਫੀ ਮੰਗਦਾ ਨਜ਼ਰ ਆ ਰਿਹਾ ਤੇ ਕਹਿ ਰਿਹਾ ਕਿ ਮੈਂ ਸਾਰੀ ਗੱਲ ਦੱਸਦਾ ਕਿਸ ਦੇ ਕਹਿਣ ਤੇ ਇਹ ਵੀਡੀਓ ਪਾਈ ਸੀ। ਹੁਣ ਦੋਸਤੋ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਨਾਂ ਪਾਰਟੀਆਂ ਵਿੱਚ ਰਾਜੀਨਾਮਾ ਵੀ ਹੋ ਗਿਆ ਹੈ। ਉਹ ਦੇਖਿਓ ਵੀਡੀਓ ਅੱਗੇ ਤੁਸੀਂ, ਜਿਸ ਵਿੱਚ Mehak Pandori ਤੇ Jass Dhaliwal ਇਕੱਠੇ ਬੈਠ ਕੇ ਵੀਡੀਓ ਪਾ ਰਹੇ ਹਨ ਰਾਜੀਨਾਮੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਵੀ ਗਾਣੇ ਤੋਂ ਲੈ ਕੇ ਗਾਂਹ ਦੀ ਗਾਂਹ ਮੁੱਦਾ ਵਧਿਆ ਸੀ ਤੇ ਉਹ ਆਪਣਾ ਸਾਰਾ ਸੌਲਡ ਆਊਟ ਹੋ ਗਿਆ ਵਾ। ਇਹ ਆਪਾਂ ਕੀਤਾ ਸੀ ਇੱਕ ਕੰਮ ਤੇ ਆਪਣੀ ਯਾਰੀ ਦੋਸਤੀ ਦੇ ਵਿੱਚ ਕਹਿ ਕਹਾ ਕੇ ਚਲੋ ਆਪਾਂ ਉਹਨਾਂ ਪਿੱਛੇ ਵੀਰਾਂ ਲਾਣਾ ਗਾਣੇ ਵਾਲੇ ਨਾਲ ਕਰਕੇ ਇਹ ਗੱਲਾਂ ਕਹੀਆਂ ਵਾ, ਠੀਕ ਆ, ਤੇ ਉਹ ਆਪਣਾ ਸਾਰਾ ਸੌਲਡ ਆਊਟ ਹੋ ਗਿਆ। ਚਲੋ ਜੱਸ ਵੀ ਆਪਣਾ ਭਰਾ ਵਾ, ਜਿਹਦੇ ਨਾਲ ਵੀ ਆਪਣਾ ਕੋਈ ਗਿਲਾ ਸ਼ਿਕਵਾ ਨਹੀਂ ਹੋਣਾ, ਆਪਣਾ ਹਿਸਾਬ ਕਲੀਅਰ ਆ। ਤੇ ਬਾਕੀ ਵੀਰ ਦੱਸ ਦੇ ਤੂੰ ਉਹ ਬਾਕੀ।
ਗੱਲ ਇਦਾਂ ਵਾ ਵੀ ਜੋ ਵੀ ਪਿੱਛੇ ਹੋ ਗਿਆ ਹਨਾ, ਬੀਤੀਆਂ ਰਾਤਾਂ ਦੇ ਵਿੱਚ ਜੋ ਵੀ ਸਾਡੇ ਕੋਲ ਕਾਰਵਾਈ ਹੋਈ ਆ, ਮਾੜਾ ਹੋਇਆ ਵਾ ਹਨਾ। ਜੋ ਵੀ ਇਹਦੇ ਕੋ ਹੋਇਆ ਸੀ, ਇਹਨੇ ਮਾੜਾ ਕੀਤਾ ਵਾ ਹਨਾ, ਤੇ ਗਾਂਹ ਤੋਂ ਸਾਡੇ 'ਚ ਕੋਈ ਗੱਲਬਾਤ ਨਹੀਂ ਆ। ਇਹ ਆਪਣਾ ਨਿੱਕਾ ਭਰਾ ਵਾ ਤੇ ਨਿੱਕੇ ਭਰਾ ਵਾਂਗੂ ਹੀ ਰਹੂਗਾ।
ਸੋ ਦੋਸਤੋ, ਤੁਸੀਂ ਇਹਨਾਂ ਦੀ controversy ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੇਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।